ਜੋ ਭਾਵਹਿ ਸੁਆਮੀ ਤੁਮ ਮਨਾ ਮਾਰੂ ਮਹੱਲਾ ਪੰਜਵਾ ਪ੍ਰਭ ਸਮਰੱਥ ਸਰਬ ਸੁਖਦਾਨਾ ਸਿਮਰਉ ਨਾਮ ਹੋ ਹੋ ਮਿਰਵਾਨਾ ਹਰ ਦਾਤਾ ਜੀ ਜੰਤ ਪੇਖਾਰੀ ਜਨ ਬਾਂਚੈ ਜਾ ਚੰਗਨਾ ਮੰਗੋ ਜਨ ਧੂਰ ਪਰਮਗਤ ਪਾਵਾਂ ਜਨਮ ਜਨਮ ਕੀ ਮੈਲ ਮਟਾਵਾਂ ਧੀਰਗ ਰੋਗ ਮਿਟਹਿ ਹਰ ਔਖੜ ਆਰ ਨਿਰਮਲ ਰਾਪੈ ਮੰਗਨਾ ਸਰਵਣੀ ਸੁਣੋ ਬਿਮਲ ਜਸ ਸੁਆਮੀ ਏ ਕਾ ਹੂਟ ਤਜਹੁ ਬਖ ਕਾਮੀ ਨਿਵ ਨਿਵ ਪਾਏ ਲਗੋ ਦਾਸ ਤੇਰੇ ਕਰ ਸੋ ਕ੍ਰਿਤ ਨਾਹੀ ਸੰਗਨਾ ਰਸਨਾ ਗੁਣ ਗਾਵੈ ਹਰ ਤੇਰੇ ਮਿਟਹਿ ਕਮਾਤੇ ਅਬ ਗੁਣ ਮੇਰੇ ਸਿਮਰ ਸਿਮਰ ਸੁਆਮੀ ਮਨ ਜੀਵੈ ਪੰਜ ਦੂਤ ਤਜ ਤੰਗਨਾ ਚਰਨ ਕਮਲ ਜਪ ਬੋ ਹਿਤ ਚਰੀਐ ਸੰਤ ਸੰਗ ਮਿਲ ਸਾਗਿਰ ਤਰੀਐ ਅਰਚਾ ਬੰਦਨ ਹਰ ਸਮਤ ਨਵਾਸੀ ਬਹੁੜ ਜੋਨ ਨਾ ਨੰਗਨਾ ਦਾਸ ਦਾਸਨ ਕੋ ਕਰ ਲਿਓ ਗੋਪਾਲਾ ਕਿਰਪਾ ਨਿਧਾਨ ਦੀਨ ਦਿਆਲਾ ਸਖਾ ਸਹਾਈ ਪੂਰਨ ਪਰਮੇਸ਼ਰ ਮਿਲ ਕਦੇ ਨਾ ਹੋਵੀ ਭੰਗਨਾ ਮਨਤਾ ਨੇ ਅਰਪ ਧਰੀ ਹਰ ਆਗੇ ਜਨਮ ਜਨਮ ਕਾ ਸੋਇਆ ਜਾਗੇ ਜਿਸ ਕਾ ਸਾਥ ਸੋਈ ਪ੍ਰਤਪਾਲਕ ਹੱਥ त्यागी ਹਉ ਮੈਂ ਹੰਤਨਾ ਜਲ ਫਲ ਪੂਰਨ ਅੰਤਰ ਜਾਮੀ ਤਾਟ ਕਟ ਰਵਿਆ ਅਸ਼ਲ ਸੋ ਆਮੀ ਪਰਮ ਭੀਤ ਖੋਈ ਗੁਰ ਪੂਰੇ ਏ ਕਰਵਿਆ ਸਰਬੰਗਨਾ ਜਤ ਕਤ ਪੇਖੋ ਪ੍ਰਭ ਸੁਖ ਸਾਗਰ ਹਰ ਤੋਟ ਭੰਡਾਰ ਨਾਹੀ ਰਤਨਾਗਰ ਅਗਹਿ ਅਗਾਹਾ ਕਿਸ ਮਿਤ ਨਹੀਂ ਪਾਈਐ ਸੋ ਬੂਜੈ ਜਿਸ ਕਿਰਪੰਗਨਾ ਸਾਤੀ ਸੀਤਲ ਮਨ ਤਨ ਠੰਡਾ ਜਨਮ ਮਰਨ ਕੀ ਮਿਟਵੀ ਡੰਜਾ ਕਰ ਗਹਿ ਕਾਢ ਲੀਏ ਪ੍ਰਭ ਆਪਣੇ ਅਮਿਓ ਧਾਰ ਦ੍ਰਿਸ਼ਟੰਗਨਾ ਏਕੋ ਏਕ ਰਵਿਆ ਸਭ ਠਾਈ ਤਿਸ ਬਿਨ ਦੂਜਾ ਕੋਈ ਨਾਹੀ ਆਦ ਮਾਦੇ ਅੰਤ ਪ੍ਰਭ ਰਵਿਆ ਕ੍ਰਿਸ਼ਨ 부ਜੀ ਪਰਮੰਗਨਾ ਗੁਰ ਪਰਮੇਸ਼ਰ ਗੁਰ ਗੋਬਿੰਦ ਗੁਰ ਕਰਤਾ ਗੁਰ ਸਦ ਬਖਸ਼ੰਦ ਗੁਰ ਜਪ ਜਾਪ ਜਪਤ ਫਲ ਪਾਇਆ ਗਿਆਨ ਦੀਪਕ ਸੰਤ ਸੰਗਨਾ ਜੋ ਪੀਖਾ ਸੋ ਸਭ ਕਿਸ ਸੁਆਮੀ ਜੋ ਸੁਨਣਾ ਸੋ ਪ੍ਰਭ ਕੀ ਬਾਣੀ ਜੋ ਕੀਨੋ ਸੋ ਤੁਮਹਿ ਕਰायੋ ਸਰਮ ਸੁਹਾਈ ਸੰਤਹਿ ਤਨਾ ਜਾਚਕ ਜਾਚੈ ਤੁਮਹਿ ਅਰਾਧੈ पात्रत पावन पूर्ण प्रपसादे एको दान सर्व सुख गुण निद आन मंगन लेखिंचना काया पात्र प्रब करन हारा लगी लाग संत संगारा निर्मल सोए बणी हर बाणी मन नाम मजी ठरंगना सोलह कला संपूर्ण फल्या अनंत कला होए ठाकुर चढ़या आनंद बनोद हर नाम सुख नानक अमृत रस हर पुंचना मारी सोले महला पंजवा एक ओंक हार सतगुरु प्रसाद तू साहिब हो सेवक कीता जिओ पिंड सब तेरा दीता करन करावन सब तू है तू है है नाही किस असाडा तुम है पठाये ता जग मह आई ਜੋ ਤੁਧ ਭਾਣਾ ਸੇ ਕਰਮ ਕਮਾਏ ਤੁਜ ਤੇ ਬਾਹਰ ਕਿਛੂ ਨਾ ਹੋਆ ਤਾਂ ਪੀ ਨਹੀਂ ਕਿਸ ਕਾੜਾ ਹੂੰ ਹਾਂ ਹੁਕਮ ਤੁਮਾਰਾ ਸੁਣੀਐ ਈਹਾਂ ਹਰ ਜਸ ਤੇਰਾ ਭਣੀਐ ਆਪੇ ਲੇਖ ਅਲੇਖ ਹੈ ਆਪੇ ਤੁਮ ਸਿਓ ਨਾਹੀ ਕਿਸ ਝਾੜਾ ਤੋ ਪਿਤਾ ਸਭ ਬਾਰਕਤ ਥਾਰੇ ਜੋ ਖਿਲਾਵੇ ਤਿਉ ਖੇਲਣ ਹਾਰੀ ਉੱਜੜ ਮਾਰਗ ਸਭ ਤੁਮਹੀ ਕੀਨਾ ਚੱਲੇ ਨਾਹੀ ਕੋ ਵੇਪਾੜਾ ਇੱਕ ਬਸਾਏ ਰੱਖੇ ਗ੍ਰਹਿ ਅੰਤਰ ਇੱਕ ਪਠਾਏ ਦੇਸ ਦਸੰਤਰ ਇਕ ਹੀ ਕਉਕਾਸ ਇਕ ਹੀ ਕਉ ਰਾਜਾ 인 ਮੈਂ ਕਹੀਐ ਕਿਆ ਕੂੜਾ ਕਮਨ ਸੋ ਮੁਕਤੀ ਕਮਨ ਸੋ ਨਰਕਾ ਕਮਨ ਸੈਸਾਰੀ ਕਮਨ ਸੋ ਭਗਤਾ ਕਮਨ ਸੋਦਾਨ ਕਮਨ ਸੋ ਹੁੱਚਾ कमन सोसुरता कमन जड़ा हुक्मे मुक्ति हुक्मे नरका हुक्म संसारी हुक्मे भगता हुक्मे, हुक्मे दाना दूजा ना ही अवर धड़ा सागर कीना आत तुम पारा एक खड़े रसातल कर मनमुख गवार ना पार लंघावह आपे सतगुरु जिनका सच बेड़ा ਕੌਤਕ ਕਾਲ ਇਹੋ ਹੁਕਮ ਪਠਾਇਆ ਜੀ ਜੰਤ ਉਪਾਏ ਸਮਾਇਆ ਵੇਖੈ ਵਿਗਸੈ ਸਭ ਰੰਗ ਮਾਣੀ ਰਚਨ ਕੀਨਾ ਇੱਕ ਅਖਾੜਾ ਵੱਡਾ ਸਾਹਿਬ ਵੱਡੀ ਨਾਹੀਂ ਵੱਡ ਦਾ ਤਾਰ ਵੱਡੀ ਜਿਸ ਜਾਈ ਅਗਮ ਅਗੋਚਰ ਬੇਅੰਤ ਅਤੋਲਾ ਹੈ ਨਾਹੀਂ ਕਿਸ ਅਹਾੜਾ ਕੀਮਤ ਕੋਈ ਨਾ ਜਾਣੈ ਦੂਜਾ ਆਪੇ ਆਪ ਨਿਰੰਜਨ ਪੂਜਾ ਆਪ ਸੋ ਗਿਆਨੀ ਆਪ ਧਿਆਨੀ ਆਪ ਸਤਮੰਤਾ ਅਤ ਗਾੜਾ ਕੀਤਣਾਂ ਦਿਨ ਗੁਪਤ ਕਹਾਇਆ ਕੀਤਣਾਂ ਦਿਨ ਸੁਨ ਸਮਾਇਆ ਕੀਤਣਾਂ ਦਿਨ ਧੁੰਦੂ ਕਾਰਾ ਆਪੇ ਕਰਤਾ ਪ੍ਰਗਟੜਾ ਆਪੇ ਸ਼ਕਤੀ ਸਬਲ ਕਹਾਇਆ ਆਪੇ ਸੂਰਾ ਅਮਰ ਚਲਾਇਆ ਆਪੇ ਸਿਵ ਵਰਤਾਈ ਅਨੇ ਅੰਤਰ ਆਪੇ ਸੀ ਤਲਠਾਰ ਗੜਾ ਜਿਸਹਿ ਨਵਾਜੇ ਗੁਰਮੁਖ ਸਾਜੀ ਨਾਮ ਵਸੈ ਤਿਸ ਅਨਹਦ ਵਾਜੀ ਤਿਸ ਹੀ ਸੁਖ ਤਿਸ ਹੀ ਠਕਰਾਈ ਤਿਸਹਿ ਨ ਆਵੈ ਜਮ ਨੇੜਾ ਕੀਮਤ ਕਾਗਦ ਕਹੀ ਨਾ ਜਾਈ ਕਹੋ ਨਾਨਕ ਬੇਅੰਤ ਗੁਸਾਈ ਆਦ ਮਦ ਅੰਤ ਪ੍ਰਭ ਸੋਈ ਹਾਤ ਤਿਸਹਿ ਕੈ ਨਿਵੇੜਾ ਤਿਸਾ ਸਰੀਕ ਨਾਹੀ ਰੇ ਕੋਈ ਕਿਸ ਹੀ ਬੁੱਤੈ ਜਵਾਬ ਨਾ ਹੋਈ ਨਾਨਕ ਕਾ ਪ੍ਰਭ ਆਪੇ ਆਪੇ ਕਰ ਕਰ ਵੇਖੈ ਚੂਜ ਖੜਾ ਮਾਰੂ ਮਹੱਲਾ ਪੰਹੁਆ ਅਚੁੱਤ ਪਾਰ ਬ੍ਰਹਮ ਪਰਮੇਸ਼ਰ ਅੰਤਰਜਾਮੀ ਮਦਸੂਦਰ ਦਾ ਮੋਦਰ ਸੁਆਮੀ ਰਿਖੀ ਕੇਸ ਗੋਵਰਦਨ ਧਾਰੀ ਮੁਰਲੀ ਮਨੋਹਰ ਹਰ ਰੰਗਾ मोहन माधव कृष्ण मरारे जगदीश्वर हर जियौ असुर संघारे जग जीवन अबनासी ठाकुर कटकट वासी है संगा धरनी तर ईस नरसिंह नारायण दाडा अग्रे प्रथमत राएन बावण रूप किया तुद करते सब ही सेती है चंगा श्री राम चंद जिस रूप ना रेखिया ਬਨਵਾਲੀ ਚੱਕਰ ਪਾਲ ਦਰਸ ਅਨੂਪਿਆ ਸਹਿਸ ਨੇਤਰ ਮੂਰਤ ਹੈ ਸਹਿਸਾ ਇਕ ਦਾਤਾ ਸਭ ਹੈ ਮੰਗਾ ਭਗਤ ਵਚਲ ਅਨਾਥ ਹੈ ਨਾਥੇ ਗੋਪੀ ਨਾਥ ਸਗਲ ਹੈ ਸਾਥੀ ਬਾਸੁਦੇਵ ਨਰੰਜਨ ਦਾਤੀ ਵਰਨ ਨਾ ਸਾਤੋਂ ਗੁਣ ਅੰਗਾ ਮਕੰਦ ਮਨੋਹਰ ਲਖਮੀ ਨਾਰਾਇਣ ਦਰੋਪਤੀ ਲੱਜਾ ਨਿਵਾਰ ਉਧਾਰਨ ਕਮਲਾ ਕੰਤ ਕਰਹਿ ਕੰਤੂ ਹਲ ਅਨੰਦ ਬਨੋਦੀ ਨੇ ਸੰਗਾ ਅਮੋਗ ਦਰਸ਼ਨ ਅਜੂਨੀ ਸੰਭਉ ਅਕਾਲ ਮੂਰਤ ਜਿਸ ਕਦੇ ਨਾਹੀ ਖਉ ਅਬਨਾਸੀ ਅਬਗਤ ਅਗੋਚਰ ਸਭ ਕਿਸ ਤੁਝ ਹੀ ਹੈ ਲੱਗਾ ਸ੍ਰੀ ਰੰਗ ਬੈਕੁੰਠ ਕੇ ਵਾਸੀ ਮਾਛ ਕਛੂਰਮ ਆਗਿਆ ਉਤਰਾਸੀ ਕੇਸ਼ਵ ਚਲਤ ਕਰਹਿ ਨੇ ਰਾਲੀ ਗੀਤਾ ਲੋੜ ਹੈ ਸੋ ਹੋਏਗਾ ਨਿਰਾਹਾਰੀ ਨਰਵੈਰ ਸਮਾਇਆ ਧਾਰ ਖੇਲ ਚਤਰ ਪੂਜ ਕਹਾਇਆ ਸੋਵਲ ਸੁੰਦਰ ਰੂਪ ਬਣਾਵਹਿ ਬੇਣ ਸੁੰਤ ਸਭ 모ਹੇਗਾ ਬਨਮਾਲਾ ਬੇਭੂਖਨ ਕਮਲ ਨੈਣ ਸੁੰਦਰ ਕੁੰਡਲ ਮੁਕਟ ਬੈਣ ਸ਼ੰਖ ਚੱਕਰ ਗਦਾ ਹੈ ਧਾਰੀ ਮਹਾਸਾਰਥੀ ਸਤ ਸੰਗਾ ਪੀਤ ਪਿਤੰਬਰ ਤਰੇ ਪਵਨ ਧਣੀ ਜਗਨਨਾਥ ਗੋਪਾਲ ਮੁਖ ਭਣੀ ਸਾਰੰਗ ਧਰ ਭਗਵਾਨ ਬੀਠੁਲਾ ਮੈਂ ਗਣਤ ਨਾ ਆਵੈ ਸਰਬੰਗਾ ਨਿਹ ਕੰਟਕ ਨਿਹ ਕੇਵਲ ਕਹੀਐ ਤਨੰਜੈ ਜਲ ਥਲ ਹੈ ਮਹੀਐ ਮਿਰਤ ਲੋਕ ਪੈ ਆਲ ਸਮੀਪਤ ਅਸਥਰ ਥਾਨ ਜਿਸ ਹੈ ਅਭਗਾ ਪਤਤ ਪਾਵਨ ਦੁਖ ਪੈ ਪੰਜਨ ਹੰਕਾਰ ਨਿਵਾਰਨ ਹੈ ਭਵ ਖੰਡਨ ਭਗਤੀ ਤੋਖਤ ਦੀਨ ਕਿਰਪਾਲਾ ਗੁਣੇ ਨਾ ਕਿਤਹੀ ਹੈ ਭਿੱਗਾ ਨਿਰੰਕਾਰ ਅਛਲ ਅਡੋਲੂ ਜੋਤ ਸਰੂਪੀ ਸਭ जग ਮੌਲੂ ਸੋ ਮਿਲੈ ਜਿਸ ਆਪ ਮਲਾਈ ਆਪੋ ਹੋ ਕੋਈ ਨਾ ਪਾਵੇਗਾ ਆਪੇ ਗੁਪੀਆ ਆਪੇ ਕਾਨਾ ਆਪੇ ਗਊ ਚਰਾਵੇ ਬਾਨਾ ਆਪ ਉਪਾਵੇ ਆਪ ਖਪਾਵੇ ਤੁਦ ਲੀਪ ਨਹੀਂ ਇਕ ਟਿਲ ਰੰਗਾ ਇਕ ਜੀ ਗੁਣ ਕਮਨ ਬਖਾਨੈ ਸੈਸ ਫਨੀ ਸੇਖ ਅੰਤ ਨ ਜਾਣੈ ਨਵ ਤਨ ਨਾਮ ਜਪੈ ਦਿਨ ਰਾਤੀ ਇਕ ਗੁਣ ਨਾਹੀ ਪ੍ਰਭ ਕਹਿ ਸੰਗਾ ਊਟ ਗਹੀ ਜਗਤ ਪਿਤ ਸਰਨਾਇ ਭੈ ਭਿਆਨਕ ਜਮਦੂਤ ਦੁਤਰ ਹੈ ਮਾਇਆ ਹੋ ਹੋ ਕਿਰਪਾਲ ਇੱਛਾ ਕਰ ਰੱਖਹੁ ਸਾਧ ਸੰਤਨ ਕੈ ਸੰਗ ਸੰਗਾ ਦ੍ਰਿਸ਼ਟ ਮਾਨ ਹੈ ਸਗਲ ਮਥੀਨਾ ਇਕ ਮੰਗਉ ਦਾਨ ਗੋਬਿੰਦ ਸੰਤਰੇ ਨ ਮਸਤ ਕਲਾਈ ਪਰਮ ਪਦ ਪਾਵਾਂ ਜਿਸ ਪ੍ਰਾਪਤ ਸੋ ਪਾਵੇਗਾ ਜਿਨ ਕੋ ਕਿਰਪਾ ਕਰੀ ਸੁਖ ਦਾਤੀ ਤਿਨ ਸਾਧੂ ਚਰਨ ਲੈ ਹਿਰਦੈ ਪਰਾਤੀ ਸਗਲ ਨਾਮ ਨਿਧਾਨ ਤਿਨ ਪਾਇਆ ਅਨਹਦ ਸ਼ਬਦ ਮਨ ਵਾਜੰਗਾ ਕੀਰਤਮ ਨਾਮ ਕਥੇ ਤੇਰੀ ਜਿਹਵਾ ਸਤ ਨਾਮ ਤੇਰਾ ਪਰਾਪੂਰਬਲਾ ਕਹੋ ਨਾਨਕ ਭਗਤ ਪਏ ਸਰਨਾਈ ਦੇਹੋ ਦਰਸ ਮਨ ਰੰਗ ਲੱਗਾ ਤੇਰੀ ਗਤ ਮਿਤ ਤੂੰ ਹੈ ਜਾਣ ਹੈ ਤੂੰ ਆਪੇ ਕਥ ਹੈ ਤੈ ਆਪ ਬਖਾਲ ਹੈ ਨਾਨਕ ਦਾਸ ਦਾਸਨ ਕੋ ਕਰਿਓ ਹਰ ਭਾਵਹਿ ਦਾਸਾ ਰਾਖ ਸੰਗਾ ਮਾਰੂ ਮਹੱਲਾ ਪੰਜਵਾ ਅੱਲਾ ਅਗਮ ਖੁਦਾਈ ਬੰਦੇ ਛੋੜ ਖਿਆਲ ਦੁਨੀਆ ਕੇ ਤੰਦੇ ਕੋਏ ਪੈ ਖਾਕ ਫਕੀਰ ਮਸਾਫਰ ਇਹੋ ਦਰਵੇਸ ਕਬੂਲਦਾਰਾ ਸੱਚ ਨਿਵਾਜ ਯਕੀਨ ਮਸੱਲਾ ਮਨਸਾ ਮਾਰ ਨਿਵਾਰ ਹੋ ਆਸਾ ਦੇਹ ਮਸੀਤ ਮਨ ਮੌਲਾਣਾ ਕਲਮ ਖਦਾਈ پاک ਖਰਾ ਸਰਾਸਰੈ ਤਲੇ ਕਮਾਵਹੁ ਤਰੀਕਤ ਤਰਕ ਖੋਜ ਟਲਾਵਹੁ ਮਾਰ ਫਤ ਮਨ ਮਾਰੋ ਅਬਦਾਲਾ ਮਿਲੋ ਹਕੀਕਤ ਜਿਤ ਫਿਰ ਨਾ ਮਰਾ ਕਰਾਨ ਕਤੇਬ ਦਿਲ ਮਾਹੀ ਕਮਾਈ ਦਸ ਅਵਰਾਤ ਰਖੋ ਬਧ ਰਾਹੀ ਪੰਜ ਮਰਦ ਸਿਦਕਲੇ ਬੰਦ ਹੋ ਖੈਰ ਸਬੂਰੀ ਕਬੂਲ ਪਰਾ ਮੱਕਾ ਮਹਿਰ ਰੋਜਾ ਪੈ ਖਾਕਾ ਪਿਸਤ ਪੀਰ ਲਫਜ ਕਮਾਏ ਅੰਦਾਜ਼ਾ ਫੂਰ ਨੂਰ ਮੁਸਕ ਖੁਦਾਇਆ ਬੰਦਗੀ ਅੱਲਾਹ ਆਲਾ ਹੁਜਰਾ ਸਾਚਿ ਕਮਾਵੇ ਸੋਈ ਕਾਜੀ ਜੋ ਦਿਨ ਸੋਧੈ ਸੋਈ ਹਾਜੀ ਸੋ ਮੁੱਲਾ ਮਲੂਨ ਨਿਵਾਰੇ ਸੋ ਦਰਵੇਸ ਜਿਸ ਸਿਫਤ ਧਰਾ ਸਬੇ ਵਖਤ ਸਬੇ ਕਰ ਵੇਲਾ ਖਾਲਕ ਯਾਦ ਦਿਲੈ ਮਹ ਮੌਲਾ ਤਸਬੀਹ ਯਾਦ ਕਰਹੁ ਦਸਮਰਦਨ ਸੁਨਨਤ ਸੀਲ ਬੰਧਾਨ ਬਰਾ ਦਿਨ ਮਹ ਜਾਨਹੁ ਸਭ ਫਿਲਹਾਲਾ ਖਿਲਖਾਨਾ ਬਰਾਦਰ ਹਮੂ ਜੰਗਾਲਾ ਮੀਰ ਮਲਕ ਉਮਰੇ ਫਾਨਾਇਆ ਇੱਕ ਮੁਕਾਮ ਖੁਦਾਏ ਦਰਾ ਅਵਲ ਸਿਫਤ ਦੂਜੀ ਸਾਬੂਰੀ ਤੀਜਾ ਹਲੇਮੀ ਚੌਥਾ ਖੈਰੀ ਪੰਜਵਾਂ ਪੰਜੇ ਇਕਤ ਮੁਕਾਮ ਐ ਇਹ ਪੰਜ ਵਖਤ ਤੇਰੇ ਅਪਰਪਰਾ ਸਗਲੀ ਜਾਣ ਕਰੋ ਮੋਦੀ ਫਾ ਬਦ ਅਮਲ ਛੋੜ ਕਰੋ ਹੱਥ ਪੂਜਾ ਖਦਾਈ ਇੱਕ ਬੁਝ ਦੇਵੋ ਬਾਗਾ ਗੁਰਗੂ ਬਰਖੁਰਦਾਰ ਖਰਾ ਹੱਕ ਹਲਾਲ ਬਖੂ ਰੋ ਖਾਣਾ ਦਿਲ ਦਰਿਆਉ ਤੋ ਮੋ ਮੈ ਲਾਣਾ ਪੀਰ ਪਛਾਣੈ ਪਿਸਤੀ ਸੋਈ ਅਜ ਰਾਇ ਨਾ ਦੋਜ ਠਰਾ ਕਾਇਆ ਕਿਰਦਾਰ ਔਰਤ ਯਾਕੀਨਾ ਰੰਗ ਤਮਾਸ਼ੀ ਮਾਨ ਹਕੀਨਾ ਨਪਾਕ ਪਾਕ ਕਰ ਹਧੂਰ ਹਦੀਸਾ ਸਾਬਤ ਸੂਰਤ ਦਸਤਾਰ ਸਿਰਾ ਮੁਸਲਮਾਨ ਮੂਮ ਦਿਲ ਹੋਵੇ ਅੰਤਰ ਕੀ ਮਲ ਦਿਲ ਤੇ ਧੋਵੇ ਦੁਨੀਆ ਰੰਗ ਨਾ ਆਵੇ ਨੇੜੈ ਜਿਉ ਕੁਸਮ ਪਾਟ ਘਿਉ ਪਾਕ ਹਰਾ ਜਾ ਕੋ ਮਿਹਰ ਮਿਹਰ ਮਿਹਰਵਾਨਾ ਸੋਈ ਮਰਦ ਮਰਦ ਮਰਦਾਨਾ ਸੋਈ ਸੇਖ ਮਸਾਇਕ ਹਾਜੀ ਸੋ ਬੰਦਾ ਜਿਸ ਨજર ਨਰਾ ਉਦਰਤ ਕਾਦਰ ਕਰਨ ਕਰੀਮਾ ਸਿਫਤ ਮੁਹੱਬਤ ਅਥਾ ਰਹੀਮਾ ਹਕ ਹੁਕਮ ਸੱਚ ਖੁਦਾਯਾ ਬੁਝ ਨਾਨਕ ਬੰਦ ਖਲਾਸ ਤਰਾ ਮਾਰੂ ਮਹੱਲ